ਖਬਰ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਸਰਕਾਰ ਖਿਲਾਫ ਕੀਤੇ ਗਏ ਪ੍ਰਦਰਸ਼ਨ ਅਤੇ ਮੰਗਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇੱਥੇ ਇਸ ਖਬਰ ਦੇ ਮੁੱਖ ਨੁਕਤੇ ਹਨ। ਪ੍ਰਦਰਸ਼ਨ ਅਤੇ ਚੇਤਾਵਨੀ। ਸੰਯੁਕਤ ਕਿਸਾਨ ਮੋਰਚੇ ਨੇ ਜਲਾਲਾਬਾਦ ਪੱਛਮੀ ਦੇ ਐਮਐਲਏ ਜਗਦੀਪ ਗੋਲਡੀ ਕੰਬੋਜ ਦੇ ਘਰ ਅੱਗੇ ਧਰਨਾ ਦਿੱਤਾ ਅਤੇ ਪੰਜਾਬ ਸਰਕਾਰ ਨੂੰ ਸਖਤ ਚੇਤਾਵਨੀ ਦਿੱਤੀ। ਕਿਸਾਨਾਂ ਨੇ ਪੰਜਾਬ ਸਰਕਾਰ ਤੇ ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਕਰਕੇ ਅਣ ਐਲਾਨੀ ਐਮਰਜੈਂਸੀ ਲਗਾਉਣ ਦਾ ਦੋਸ਼ ਲਗਾਇਆ। ਮੰਗਾਂ ਅਤੇ ਚਿੰਤਾਵਾਂ। ਕਿਸਾਨਾਂ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਾਂਗ ਕਾਰਪੋਰੇਟਾਂ ਦੇ ਹੱਕ ਵਿੱਚ ਕੰਮ ਕਰਨ ਦਾ ਦੋਸ਼ ਲਗਾਇਆ। ਉਹਨਾਂ ਨੇ ਪੰਜਾਬ ਵਿੱਚ ਧਰਤੀ ਹੇਠਲੇ ਪਾਣੀ ਦੇ ਘਟਦੇ ਪੱਧਰ ਅਤੇ ਖੇਤੀਬਾੜੀ ਦੇ ਸੰਕਟ ਬਾਰੇ ਚਿੰਤਾ ਜ਼ਾਹਰ ਕੀਤੀ। ਕਿਸਾਨਾਂ ਨੇ ਸਰਕਾਰ ਤੋਂ ਉਹਨਾਂ ਦੀਆਂ ਮੰਗਾਂ ਤੇ ਖੁੱਲ੍ਹੀ ਬਹਿਸ ਕਰਵਾਉਣ ਦੀ ਮੰਗ ਕੀਤੀ। ਕਿਸਾਨ ਆਗੂਆਂ ਦੇ ਬਿਆਨ। ਕਿਰਤੀ ਕਿਸਾਨ ਯੂਨੀਅਨ ਬੀਕੇਯੂ ਉਗਰਾਹਾਂ, ਕੁੱਲ ਹਿੰਦ ਕਿਸਾਨ ਸਭਾ ਅਤੇ ਹੋਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਧਰਨੇ ਨੂੰ ਸੰਬੋਧਨ ਕੀਤਾ। ਉਹਨਾਂ ਨੇ ਕੇਂਦਰ ਅਤੇ ਸੂਬਾ ਸਰਕਾਰਾਂ ਖਿਲਾਫ ਲੋਕ ਲਹਿਰ ਖੜ੍ਹੀ ਕਰਨ ਦਾ ਸੱਦਾ ਦਿੱਤਾ। ਇਹ ਖਬਰ ਪੰਜਾਬ ਵਿੱਚ ਕਿਸਾਨਾਂ ਦੀਆਂ ਚਿੰਤਾਵਾਂ ਅਤੇ ਸਰਕਾਰ ਪ੍ਰਤੀ ਉਹਨਾਂ ਦੇ ਗੁੱਸੇ ਨੂੰ ਦਰਸਾਉਂਦੀ ਹੈ।
ਧਰਨਾ ਲਾਉਣ ਵਾਸਤੇ ਚੰਡੀਗੜ੍ਹ ਜਾ ਰਿਹਾ, ਉਹਨੂੰ ਰੋਕਿਆ ਗਿਆ, ਕਈਆਂ ਕਿਸਾਨਾਂ ਦੀ ਗ੍ਰਿਫਤਾਰੀਆਂ ਹੋਈਆਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਧਰਨਿਆਂ ਚੋਂ ਨਿਕਲੀ ਪਾਰਟੀ ਹੈਗੀ ਹੈ ਤੇ ਅੱਜ ਜਿਹੜੀ ਇਹ ਧਰਨਿਆਂ ਦੇ ਖਿਲਾਫ ਬੋਲ ਰਹੀ ਹੈਗੀ ਹੈ। ਜਦੋਂ ਕਿਸਾਨ ਜ- ਜਥੇਬੰਦੀਆਂ ਜਿਹੜੇ ਸੀ ਉਹ ਦਿੱਲੀ ਜਾ ਰਹੇ ਸੀ, ਤਾਂ ਇਹੀ ਭਗਵੰਤ ਮਾਨ ਕਹਿ ਰਿਹਾ ਸੀਗਾ ਵੀ ਇਹਨਾਂ ਨੂੰ ਇਹਨਾਂ ਦੀ ਰਾਜਧਾਨੀ ਹੈ ਤੇ ਇਹਨਾਂ ਨੂੰ ਉੱਥੇ ਜਾਣ ਦਿੱਤਾ ਜਾਵੇ, ਜੇ ਆਪਦੀ ਰਾਜਧਾਨੀ 'ਚ ਨਹੀਂ ਜਾਣਗੇ ਤਾਂ ਇਹ ਕੀ ਉਹ ਲਾਹੌਰ ਜਾਣ। ਤੇ ਅੱਜ ਉਹੀ ਭਗਵੰਤ ਮਾਨ, ਅਸੀਂ ਉਹਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਅੱਜ ਉਹ ਕਹਿ ਰਿਹਾ ਹੈਗਾ ਵੀ ਚੰਡੀਗੜ੍ਹ ਮੈਂ ਜਾਣ ਨਹੀਂ ਦੇਣਾ, ਤੇ ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਅਸੀਂ ਜਾ ਸਕਦੇ ਹਾਂ। ਚੰਡੀਗੜ੍ਹ ਕਿਹੜਾ ਉਹਦੇ ਪਿਓ ਨੇ ਬਣਾਇਆ ਹੈਗਾ? ਚੰਡੀਗੜ੍ਹ ਸਾਡੇ ਪੰਜਾਹ ਪਿੰਡ ਪੰਜਾਬ ਦੇ ਉਜਾੜ ਕੇ ਉਹ ਚੰਡੀਗੜ੍ਹ ਬਣਿਆ ਹੈਗਾ, ਤੇ ਅੱਜ ਸਾਨੂੰ ਉੱਥੇ ਜਾਣ ਤੋਂ ਉਹ ਜਿਹੜੇ ਲ- ਰਸਤੇ 'ਚ ਰੋਕਾਂ ਲਾ ਰਿਹਾ ਹੈ। ਅਸੀਂ ਸਿਰਫ ਇੱਕ ਚੌਂਤੀ ਸੈਕਟਰ ਦੇ ਵਿੱਚ ਜਾ ਕੇ ਆਪਦਾ ਰੋਸ ਮੁਜ਼ਾਹਰਾ ਕਰਨਾ ਸੀ, ਅਸੀਂ ਕੋਈ ਰੇਲਾਂ ਜਾਂ ਬੱਸਾਂ ਨਹੀਂ ਸੀ ਰੋਕਣੀਆਂ। ਇਹ ਜਿਹੜਾ ਇਹਨੇ ਸਾਨੂੰ ਰੋਕ ਕੇ ਤੇ ਅਠਾਰਾਂ ਥਾਵਾਂ ਤੇ ਪੰਜਾਬ ਦੇ ਵਿੱਚ ਜਿਹੜੇ ਧਰਨੇ ਲੱਗੇ, ਉਹ ਵੀ ਅਸੀਂ ਸੜਕਾਂ ਦੀ ਸਾਈਡ ਤੇ ਬੈਠ ਕੇ ਰੋਕੇ, ਤੇ ਇਹਦੇ ਪ੍ਰਸ਼ਾਸਨ ਜਿਹੜਾ ਸੀ ਉਹਨੇ ਸੜਕਾਂ ਰੋਕੀਆਂ। ਤੋਂ ਅਸੀਂ ਇਹ ਕਹਿਣਾ ਚਾਹੁੰਦੇ ਹੈਗੇ ਵੀ ਜਿਹੜੇ ਵਾਅਦੇ ਕਰਕੇ ਤੂੰ ਆਇਆ ਹੈ, ਜਿਹੜੀਆਂ ਮੰਗਾਂ ਨੂੰ ਤੂੰ ਆਖਿਆ ਸੀ ਵੀ ਮੈਂ ਇੱਥੇ ਆ ਗਿਆ, ਮੈਂ ਵੀਆਈਪੀ ਕਲਚਰ ਖਤਮ ਕਰ ਦੂੰਗਾ, ਮੈਂ ਇੱਥੇ ਪੰਜ ਮਿੰਟਾਂ 'ਚ ਐਮਐਸਪੀ ਦੇ ਦੂੰਗਾ, ਮੈਂ ਨਸ਼ੇ ਮੁਕਤ ਕਰ ਦੂੰਗਾ, ਤੇ ਅੱਜ ਤੂੰ ਦੱਸ ਦੇ ਵੀ ਤੂੰ ਹੱਥ ਖੜਾ ਕਰਕੇ ਜਿਹੜਾ ਦੂਜੀਆਂ ਸਰਕਾਰਾਂ ਤੇ ਤੰਜ ਕੱਸਦਾ ਸੀ, ਅੱਜ ਦੱਸ ਦੇ ਵੀ ਤੂੰ ਇਹਨੇ ਤੇ- ਤਿੰਨ ਸਾਲਾਂ ਦੇ ਵਿੱਚ ਕਿਹੜਾ ਕੰਮ ਪੰਜਾਬ ਲਈ ਕੀਤਾ ਹੈ, ਕਿਹੜਾ ਸਾਡਾ ਕੰਮ ਸਵਾਰਿਆ? ਅੱਜ ਨਸ਼ਾ ਵੀ ਦੁੱਗਣੀ ਤਾਦਾਦ ਨਾਲ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਹੈਗੇ ਆ। ਅੱਜ ਜਿਹੜੀ ਬੇ- ਬ- ਬੇਰੁਜ਼ਗਾਰੀ ਉਹ ਵੀ ਦਿਨੋਂ ਦਿਨ ਅੱਸੀ ਕਰੋੜ ਜਿਹੜੇ ਅਹ, ਹੈਗੇ ਸਾਡੇ ਸਟੂਡੈਂਟ, ਅੱਸੀ ਲੱਖ ਸਟੂਡੈਂਟ ਬੇਰੁਜ਼ਗਾਰ ਫਿਰ ਰਹੇ ਹੈਗੇ ਆ। ਸਾਡੇ ਅੱਜ ਜਿਹੜਾ ਰੋਜ਼ਗਾਰ ਸਾਡਾ ਖੋਹਿਆ ਜਾ ਰਿਹਾ ਹੈਗਾ।
ਜੀ ਪ੍ਰਧਾਨ ਜੀ, ਅੱਜ ਜੋ ਹਲਕਾ ਵਿਧਾਇਕ ਗੋਲਡੀ ਕੰਬੋਜ ਦੇ ਘਰ ਦੇ ਸਾਹਮਣੇ ਧਰਨਾ ਲਾਇਆ ਜਾ ਰਿਹਾ ਹੈ, ਹਲਕਾ ਵਿਧਾਇਕ ਦੱਸਿਆ ਜਾ ਰਿਹਾ ਤੇ ਮੌਜੂਦ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡਾ ਕੰਮ ਸੀ ਰੋਸ ਪ੍ਰਦਰਸ਼ਨ ਕਰਨਾ।
ਜੀ।
ਸਾਨੂੰ ਉਹਦੇ ਹੋਏ ਜਾਂ ਨਾ ਹੋਏ ਨਾਲ ਮਤਲਬ ਨਹੀਂ ਹੈ, ਕਿਉਂਕਿ ਅਸੀਂ ਕੋਈ ਮੰਗ ਪੱਤਰ ਨਹੀਂ ਦੇਣਾ ਆਏ ਸਾਂ। ਅਸੀਂ ਇਹਦੇ ਬੂਹੇ ਤੇ ਆ ਕੇ ਦੱਸਣਾ ਸੀ ਕਿ ਲੋਕ ਮੰਗ ਕਰ ਰਹੇ ਨੇ, ਲੋਕ ਰੋਸ ਪ੍ਰਦਰਸ਼ਨ ਕਰ ਰਹੇ ਨੇ ਕਿ ਤੇਰੇ ਮੁੱਖ ਮੰਤਰੀ ਨੇ ਬੀਤੇ ਦਿਨਾਂ ਦੇ ਵਿੱਚ ਇਹ ਜਿਹੜੀ ਕਿਸਾਨ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹਦੇ ਨਾਲ ਕੀਤੇ ਉਹ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਹੈ ਤੇ ਉਹਦੇ ਨਾਲ ਜਿੰਨੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਸਨ, ਉਹਨਾਂ ਦੇ ਨਾਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਮੋਰਚਾ ਲਾਉਣ ਜਾ ਰਿਹਾ ਸੀ ਪੰਜ ਤਰੀਕ ਨੂੰ, ਪੰਜ ਤਰੀਕ ਤੋਂ ਪਹਿਲਾਂ ਕਿਸਾਨ ਪਿੰਡਾਂ ਦੇ ਵਿੱਚ ਤਿਆਰ ਹੋਏ ਨੇ, ਜ਼ੋਰ ਦੇ ਨਾਲ ਮੁਹਿੰਮ ਚੱਲੀ ਹੈ। ਉਸ ਮੁਹਿੰਮ ਦੇ ਚੱਲਦਿਆਂ ਕਿ ਰਾਜ ਸਰਕਾਰ ਨੇ ਦਬਾਅ ਹੇਠ ਆ ਕੇ ਤਿੰਨ ਤਰੀਕ ਨੂੰ ਮੀਟਿੰਗ ਦਿੱਤੀ ਹੈ। ਉਹਦੇ ਵਿੱਚ ਲੰਮਾ ਸਮਾਂ ਗੱਲਬਾਤ ਚੱਲੀ ਹੈ ਕਿਸਾਨਾਂ ਦੇ ਨਾਲ, ਢਾਈ ਘੰਟੇ ਮੀਟਿੰਗ ਚੱਲੀ ਹੈ। ਬਹੁਤ ਸਾਰੀਆਂ ਮੰਗਾਂ ਤੇ ਛੇ ਸੱਤ ਮੰਗਾਂ ਤੋਂ ਉਹਨੇ ਮਲਮੀ ਜਿੱਬ ਦੇ ਨਾਲ ਹਾਂ ਹੁਕਰ ਵੀ ਕੀਤੀ ਹੈ। ਉਸ ਤੋਂ ਬਾਅਦ ਜਦੋਂ ਬੈਂਕਾਂ ਦੇ ਨਾਲ ਕਰਜ਼ੇ ਦੀ ਗੱਲ ਪਰ ਚੱਲੀ ਹੈ, ਉਹ ਕਹਿਣ ਲੱਗਾ ਕਿ ਤੁਸੀਂ ਇਸ ਤੋਂ ਪਹਿਲਾਂ ਇਹ ਦੱਸੋ ਕਿ ਤੁਸੀਂ ਮੋਰਚੇ ਦਾ ਕੀ ਕਰਦੇ ਹੋ। ਤੇ ਜਦੋਂ ਲੋਕ ਇੱਧਰ ਕਿਸਾਨ ਆਗੂਆਂ ਨੇ, ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਸੀਨੀਅਰ ਆਗੂਆਂ ਨੇ ਕਿਹਾ ਕਿ ਜੇਕਰ ਤੁਸੀਂ ਹਜੇ ਮੰਗਾਂ ਤਾਂ ਬਹੁਤ ਸਾਰੀਆਂ ਖੜੀਆਂ ਨੇ, ਜਿੰਨਾ ਚਿਰ ਉਹ ਸਾਰੀਆਂ ਗੱਲਾਂ ਸਾਫ਼ ਨਹੀਂ ਹੁੰਦੀਆਂ ਓਨਾ ਚਿਰ ਮੋਰਚਾ ਸਟੈਂਡ ਰਹੂਗਾ। ਇੱਧਰੋਂ ਮੁੱਖ ਮੰਤਰੀ ਕਹਿੰਦਾ ਮੈਂ ਢਾਈ ਘੰਟੇ ਤੋਂ ਮੱਥਾ ਮਾਰ ਰਿਹਾ, ਤੁਸੀਂ ਇੱਕ ਮਿੰਟ 'ਚ ਕਹਿੰਦਾ ਮੋਰਚਾ ਸਟੈਂਡ ਰਹੂਗਾ। ਇਸ ਕਰਕੇ ਜਿਹੜੀਆਂ ਪਿਛਲੀਆਂ ਮੰਗਾਂ ਮੰਨੀਆਂ ਸਨ ਉਹ ਵੀ ਕੈਂਸਲ ਤੇ ਮੈਂ ਜਾਣਾ। ਮੋਰਚੇ 'ਚੋਂ ਪਹਿਲੀ ਵਾਰ ਸੁਣਿਆ ਹੋਊਗਾ ਮੁੱਖ ਮੰਤਰੀ ਵਾਕ ਆਊਟ ਕਰਕੇ ਚਲਾ ਜਾਂਦਾ ਤੇ ਬਾਹਰ ਆ ਕੇ ਪੂਰੇ ਮੀਡੀਆ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਝੂਠ ਬੋਲਦਾ ਕਿ ਜਿਹੜੀਆਂ ਮੰਗਾਂ ਲੈ ਕੇ ਕਿਸਾਨ ਆਏ ਸਨ ਉਹ ਸਾਰੀਆਂ ਸੈਂਟਰ ਨਾਲ ਹੈ। ਇੱਥੇ ਸਟੇਜ ਤੋਂ ਅਸੀਂ ਸਾਰੀਆਂ ਅਠਾਰਾਂ ਮੰਗਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਕੱਲੀ ਕੱਲੀ ਮੰਗ ਲੋਕਾਂ ਨੂੰ ਦੱਸੀ ਹੈ। ਐਮਐਲਏ ਦੇ ਬੂਹੇ ਦੇ ਅੱਗੇ ਸੀਆਈਡੀ ਨੂੰ ਨੋਟ ਕਰਾਈ ਹੈ ਕਿ ਆਹ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ। ਲੋਕਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਭਰਾਵੋ, ਭਗਵੰਤ ਮਾਨ ਮੁੱਖ ਮੰਤਰੀ ਹੋ ਕੇ ਝੂਠ ਬੋਲਦਾ ਹੈ, ਤੁਸੀਂ ਨੇ ਜਾਗਣਾ ਤੇ ਆਉਣ ਵਾਲਾ ਸਮਾਂ ਤੁਹਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਸ ਕਰਕੇ ਸਾਰਾ ਸੰਯੁਕਤ ਮੋਰਚਾ ਇਕੱਠਾ ਇੱਕ ਮੁੱਠ ਹੋ ਕੇ ਅੱਜ ਲੜ ਰਿਹਾ। ਆਉਂਦੇ ਦਿਨਾਂ ਦੇ ਵਿੱਚ ਸੰਯੁਕਤ ਮੋਰਚੇ ਦੇ ਸੱਦੇ ਤੇ ਫੁੱਲ।
ਧਰਨਾ ਸਾਡਾ ਪੰਜਾਬ ਦੇ ਵਿੱਚ ਚੱਲ ਰਿਹਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੈ ਵੀ ਜਿਹੜੇ ਜਿੰਨੇ ਵੀ ਮੌਜੂਦਾ ਸਰਕਾਰ ਦੇ ਐਮਐਲਏ ਨੇ, ਉਹਨਾਂ ਦੇ ਅੱਗੇ ਅਸੀਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਧਰਨੇ ਦੇ ਰਹੇ ਹਾਂ। ਸੋ ਇਹ ਜਿਹੜਾ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਵੀ ਮੈਂ ਸਾਢੇ ਤਿੰਨ ਕਰੋੜਾਂ ਦਾ ਨੁਮਾਇੰਦਾ ਹਾਂ, ਮੈਂ ਕੋਈ ਇਹਨਾਂ ਕਿਸਾਨਾਂ ਦਾ ਥੋੜ੍ਹਾ ਹਾਂ। ਸੋ ਉਸ ਮੈਂ ਭਗਵੰਤ ਮਾਨ ਨੂੰ ਸਵਾਲ ਕਰਨਾ ਚਾਹੁੰਦਾ ਵੀ ਜਦੋਂ ਤੂੰ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੂੰ ਕਿਹਾ ਸੀ ਮੈਂ ਵੀਆਈਪੀ ਕਲਚਰ ਖਤਮ ਕਰਾਂਗਾ, ਮੈਂ ਕੋਈ ਸਿਕਿਉਰਿਟੀ ਨਾਲ ਨਹੀਂ ਲਾਂਗਾ, ਵਾਕਿਆ ਜੇ ਤੂੰ ਸਾਢੇ ਤਿੰਨ ਕਰੋੜ ਬੰਦਿਆਂ ਲੋਕਾਂ ਦਾ ਨੁਮਾਇੰਦਾ ਹੈਗਾ ਤੇ ਇੱਕ ਵਾਰੀ ਇਕੱਲਾ ਤਾਂ ਆ ਫਿਰ ਜ਼ੈਡ ਸਿਕਿਉਰਿਟੀ ਫੋਰਸ ਤੋਂ ਜ਼ਿਆਦਾ ਫੋਰਸ ਤੋਂ ਬਗੈਰ ਕਿਤੇ ਆ ਤਾਂ ਸਹੀ, ਲੋਕ ਤੈਨੂੰ ਆਪਣੇ ਦੱਸ ਦੱਸ ਦੇਣਗੇ ਵੀ ਤੂੰ ਕਿੰਨਾ ਦਾ ਹੈ। ਤਿੰਨ ਸਾਢੇ ਤਿੰਨ ਸੌ ਕਰੋੜ ਦਾ ਬੰਦਾ ਹੈਗਾ ਕਿ ਪੂੰਜੀਪਤੀਆਂ ਦਾ ਬੰਦਾ ਹੈ। ਸੋ ਇਸ ਵਾਸਤੇ ਉਹ ਪੂੰਜੀਪਤੀਆਂ ਨੂੰ ਮੈਸੇਜ ਦੇਣਾ ਚਾਹੁੰਦਾ ਸੀ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਜਿਹੜੀ ਐਮਰਜੈਂਸੀ ਆਨਾ ਲਾਨੀ ਐਮਰਜੈਂਸੀ ਲਾਈ ਹੈ, ਸਾਡੇ ਕਿਸਾਨਾਂ ਨੂੰ, ਸਾਡੇ ਵਰਕਰਾਂ ਨੂੰ ਘਰਾਂ ਦੇ ਵਿੱਚ ਬੰਦ ਕੀਤਾ ਜਾਂ ਫੜ ਕੇ ਜੇਲ੍ਹਾਂ 'ਚ ਲੈ ਕੇ ਗਿਆ, ਤੇ ਇਹ ਇੱਕ ਮੈਸੇਜ ਦਿੱਤਾ ਹੈ ਭਗਵੰਤ ਮਾਨ ਨੇ ਵੀ ਮੈਂ ਲੋਕਾਂ ਦਾ ਨਹੀਂ, ਜਿਹੜਾ ਮੇਰਾ ਹਰਾ ਪੈਨ ਨੇ ਇਹ ਲੋਕਾਂ ਦੀ ਖਾਤਰ ਨਹੀਂ ਚੱਲੇਗਾ, ਇਹ ਪੂੰਜੀਪਤੀਆਂ ਖਾਤਰ ਚੱਲੇਗਾ। ਇਹ ਦਾ ਇਹ ਉਹਦਾ ਮੈਸੇਜ ਸੀ।
ਪ੍ਰਧਾਨ ਜੀ, ਜੋ ਭਗਵੰਤ ਮਾਨ ਭਗਤ ਸਿੰਘ ਦਾ ਨਾਮ ਵਰਤ ਕੇ ਜੋ ਸੱਤਾ ਵਿੱਚ ਆਇਆ ਹੈ, ਉਹਦੇ ਸਿਧਾਂਤਾਂ ਦੇ ਉਲਟ ਚੱਲ ਰਿਹਾ ਜੀ।
ਬਿਲਕੁਲ, ਉਹ ਤਾਂ ਕਾਰਪੋਰੇਟ ਘਰਾਣਿਆਂ ਦੇ ਸਿਧਾਂਤਾਂ ਤੇ ਚੱਲ ਰਿਹਾ। ਜਿਹੜੀ ਉਹਦੀ ਪੱਗ ਬੰਨ੍ਹ ਕੇ ਇਹਦੀ ਤਾਂ ਉਹਨੇ ਵੀ ਲਾ- ਉਹਦੀ ਵੀ ਲੱਜ ਨਹੀਂ ਰੱਖੀ। ਉਹਦੇ ਘਰ ਜਾ ਕੇ ਉਹਦਾ ਇਨਕਲਾਬ ਦਾ ਨਾਅਰਾ ਲਾ ਕੇ ਇਹਨੂੰ ਪੁੱਛੇ ਵੀ ਤੂੰ ਇਨਕਲਾਬ ਜਿੰਦਾਬਾਦ ਤਾਂ ਕਰਦਾ ਹੈ ਤੇ ਸਮਾਜਵਾਦ ਮੁਰਦਾ, ਸਾਮਰਾਜਵਾਦ ਮੁਰਦਾਬਾਦ ਕਿਹਨੇ ਕਰਨੀ ਹੈ ਵੀ? ਉਦੋਂ ਹੀ ਇਹਦੀ ਗੱਲ ਦਾ ਪਤਾ ਲੱਗ ਗਿਆ ਸੀ ਵੀ ਇਹ ਪੂੰਜੀਪਤੀਆਂ ਦਾ ਕਾਰਪੋਰੇਟ ਮਤਲਬ ਪਰੋਸਿਆ ਹੋਇਆ ਮੁੱਖ ਮੰਤਰੀ ਹੈ। ਇਹ ਉਹਨੂੰ ਇਸ ਤਰ੍ਹਾਂ ਦਾ ਪਹਿਲਾਂ ਹੀ ਬਿਲਡ ਕਰਤਾ ਸੀ ਮੁੱਖ ਮੰਤਰੀ ਦੀ ਵੋਟਾਂ ਪੈਣ ਤੋਂ ਪਹਿਲਾਂ ਹੀ, ਜੋ ਇਸ ਤਰ੍ਹਾਂ ਉਹਨੂੰ ਮੁੱਖ ਮੰਤਰੀ ਦੇ ਕੇ ਉਹਦੇ ਨਾਲ ਸਾਰਾ ਕੁਝ ਕਮਿਟਮੈਂਟ ਹੋ ਚੁੱਕੀ ਸੀ। ਸੋ ਇਸ ਵਾਸਤੇ ਭਗਵੰਤ ਮਾਨ ਦਾ ਨਾਂ ਵਰਤ ਕੇ ਇਹ ਤਾਂ ਵੀ ਜਿਹੜਾ ਉਹਨਾਂ ਨੇ ਸਾਡੀ ਖਾਤਰ ਕੀਤਾ ਹੈ, ਭਗਵੰਤ ਮਾਨ ਦੇ ਜਿਹੜਾ ਆਪਣੇ ਭਗਤ ਸਿੰਘ ਦੇ ਨਾਂ ਨੂੰ ਵੀ ਇਹਨੇ ਜਿਹੜਾ ਸਾਡੀ ਮਿੱਟੀ 'ਚ ਮਿਲਾਇਆ, ਇਨਕਲਾਬ ਦੇ ਨਾਅਰਾ ਵੀ ਜਿਹੜਾ ਉਹ ਧੁੰਦਲਾ ਕੀਤਾ ਇਸ ਬੇਈਮਾਨ ਨੇ।
ਪ੍ਰਧਾਨ ਜੀ, ਇਸ ਤੋਂ ਬਾਅਦ ਸੰਯੁਕਤ ਮੋਰਚੇ ਦਾ ਕੀ ਪ੍ਰੋਗਰਾਮ ਹੈ ਜੀ?
ਸੰਯੁਕਤ ਮੋਰਚੇ ਦੀ ਆਉਣ ਵਾਲੇ ਦਿਨਾਂ 'ਚ ਪੰਦਰਾਂ ਤਰੀਕ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਜੋ ਮੀਟਿੰਗ ਦੇ ਵਿੱਚ ਉਹ ਐਲਾਨ ਕਰਨਗੇ ਉਹਦੇ ਤੇ ਅਸੀਂ ਪੂਰੇ ਫੁੱਲ ਚੜਾਵਾਂਗੇ।
ਐਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਸੱਦੇ ਤਹਿਤ ਪੂਰਾ ਸੂਬਾ ਪੱਧਰ ਦੇ ਐਮਐਲਏਆਂ ਦੇ ਜਿਹੜੇ ਘਰਾਂ ਨੂੰ ਜਿਹੜਾ ਘਿਰਾਓ ਕਰਕੇ ਇਹਨਾਂ ਨੂੰ ਚੇਤਾਵਨੀ ਦੇਣ ਦੇ ਲਈ ਆਏ ਹਾਂ ਵੀ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਕਿਸਾਨ ਲਹਿਰ ਦੇ ਨਾਲ ਜਿਹੜਾ ਦੁਸ਼ਮਣਾਂ ਵਾਲਾ ਰਵੱਈਆ ਇਹਨਾਂ ਨੇ ਪਾਲਿਆ ਹੋਇਆ ਪਿਛਲੇ ਦਿਨਾਂ ਤੋਂ, ਜਿਹੜੀ ਪੰਜਾਬ ਦੇ ਵਿੱਚ ਅਣ ਐਲਾਨੀ ਐਮਰਜੈਂਸੀ ਦਾ ਭੈ ਸਿਰਜ ਕੇ ਇਹ ਆਪਦੀ ਜਿਹੜਾ ਬੁਲਡੋਜ਼ਰ ਰਾਜ ਦੀ ਦਹਿਸ਼ਤ ਪਾਉਣਾ ਚਾਹੁੰਦੇ ਆ, ਜਿਹਦੇ ਵਿੱਚ ਇਹ ਇੱਕ ਨਸ਼ਿਆਂ ਵਾਲਾ ਵੀ ਇਹ ਲੈ ਕੇ ਆਏ ਆ ਵੀ ਅਸੀਂ ਨਸ਼ੇ ਇੱਦਾਂ ਖਤਮ ਕਰਨੇ। ਪਿਛਲੇ ਸਾਢੇ ਤਿੰਨ ਸਾਲਾਂ 'ਚ ਤਾਂ ਕਰ ਨਹੀਂ ਸਕੇ, ਤੇ ਜਿਹੜਾ ਪਖੰਡ ਕਰਦਾ ਮੁੱਖ ਮੰਤਰੀ ਹੈਗਾ, ਇਹ ਜਿਹੜਾ ਛੋਟੇ ਛੋਟੇ ਆਮ ਘਰਾਂ ਦੇ ਘਰ ਢਾਹ ਰਿਹਾ। ਅਸੀਂ ਇਹਨੂੰ ਸਵਾਲ ਕਰਦੇ ਆਂ ਵੀ ਤੂੰ ਕਿਹੜੇ ਮਜੀਠੀਏ ਦਾ ਘਰ ਢਾਹ ਰਿਹਾ, ਤੂੰ ਕਿਹੜੇ ਰਾਜਜੀਤ ਸਿੰਘ ਆਈ ਜੀ ਦਾ ਘਰ ਢਾਹ ਰਿਹਾ, ਵੀ ਇਹ ਤੇਰਾ ਪਖੰਡ ਤੋਂ ਵੱਧ ਕੇ ਕੁਛ ਨਹੀਂ। ਤੇ ਜਿਹੜਾ ਤੂੰ ਸਾਡੀ ਕਿਸਾਨ ਲਹਿਰ ਦੇ ਨਾਲ ਦੁਸ਼ਮਣੀ ਪਾਲ ਰਿਹਾ, ਸਾਡੀਆਂ ਮੰਗਾਂ ਦਾ ਹੱਲ ਕਰਨ ਦੀ ਬਜਾਏ, ਇਹ ਤੈਨੂੰ ਮਹਿੰਗਾ ਪੈਣਾ ਹੈਗਾ। ਇਹਦੇ ਵੀ ਦੱਸਣ ਦਾ ਇੱਕ ਮਤਲਬ ਹੈਗਾ ਵੀ ਜੋ ਇਹਨੇ ਪਿਛਲੇ ਦਿਨੀ ਇਹਦਾ ਮਾਹੌਲ ਸਾਡੇ ਸਾਹਮਣੇ ਆਇਆ ਵੀ ਇਹ ਨਰਿੰਦਰ ਮੋਦੀ ਦੇ ਰਾਹ ਤੇ ਚੱਲਿਆ ਹੋਇਆ, ਅਮਿਤ ਸ਼ਾਹ ਦਾ, ਨਰਿੰਦਰ ਮੋਦੀ ਦਾ, ਕਾਰਪੋਰੇਟਾਂ ਦਾ ਲਾਡਲਾ ਬਣ ਕੇ ਵਿਚਰ ਰਿਹਾ ਹੈਗਾ। ਇਹ ਸਾਡੇ ਜਿਹੜਾ ਕਾਰਪੋਰੇਟ ਦਾ ਜਿਹੜਾ ਸਾਡਾ ਖੇਤੀ ਖੇਤਰ ਤੇ ਪਰਚੂਨ ਦੇ ਖੇਤਰ ਦੇ ਉੱਤੇ ਜਿਹੜਾ ਹਮਲਾ ਵੱਡਾ ਹੈਗਾ, ਜਿਹੜੇ ਉਹਨਾਂ ਦੇ ਏਜੰਡੇ ਹੈਗੇ ਆ, ਉਹਨਾਂ ਨੂੰ ਲਾਗੂ ਕਰਨ ਲਈ ਇਹਦਾ ਜਿਹੜਾ ਵਿਵਹਾਰ ਹੈਗਾ, ਇਹਨੇ ਸਾਬਤ ਕੀਤਾ ਵੀ ਆਓ ਮੈਂ ਖੜਾ ਤੁਹਾਡੇ ਲਈ, ਕਿਹੜੀ ਕਿਸਾਨ ਲਹਿਰ ਤੁਹਾਡੇ ਅੱਗੂਗੀ ਅੱਗੇ ਅੜੂਗੀ। ਪਰ ਅਸੀਂ ਇਹਨੂੰ ਦੱਸਣਾ ਚਾਹੁੰਦੇ ਹਾਂ ਵੀ ਭਗਵੰਤ ਮਾਨ ਸਾਹਿਬ, ਜਿਹੜਾ ਤੁਸੀਂ ਭੁਲੇਖਾ ਨਰਿੰਦਰ ਮੋਦੀ ਨੇ ਵੀ ਪਾਲਿਆ ਹੋਇਆ ਸੀ, ਉਹ ਤੇਰਾਂ ਮਹੀਨੇ ਲੜ ਕੇ ਅਸੀਂ ਦਿੱਲੀ ਦੇ ਵਿੱਚ ਕੱਢਿਆ ਹੈਗਾ, ਤੇ ਤੂੰ ਕਿਹੜੇ ਬਾਗ ਦੀ ਮੂਲੀ ਹੈਗੀ ਆ? ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਵੀ ਅਸੀਂ ਅਗਾਂਹ ਕਰਦੇ ਆਂ ਵੀ ਆਉਣਾ ਤੁਸੀਂ ਪਿੰਡਾਂ ਦੇ ਵਿੱਚ ਹੀ ਆ। ਜੇਕਰ ਸਾਡੇ ਨਾਲ ਸਾਨੂੰ ਸਾਡੀ ਰਾਜਧਾਨੀ ਤੇ ਜਾਣ ਤੋਂ ਰੋਕੋਗੇ, ਸਾਡੇ ਮਸਲਿਆਂ ਦਾ ਹੱਲ ਨਹੀਂ ਕਰੋਗੇ, ਤਾਂ ਤੁਹਾਡੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਦਾ ਫਾਰਮੂਲਾ ਲਾਗੂ ਹੋਊਗਾ। ਤੇ ਅਸੀਂ ਅੱਜ ਦੀ ਇਸ ਸਟੇਜ ਤੋਂ ਦੱਸਦੇ ਆਂ ਵੀ ਸਾਡਾ ਸੰਯੁਕਤ ਕਿਸਾਨ ਮੋਰਚਾ ਜੇ ਸਾਨੂੰ ਸੱਦਾ ਦੇਊਗਾ ਤੇ ਅਸੀਂ ਜਿਹੜਾ ਚੰਡੀਗੜ੍ਹ ਜਾ ਕੇ ਇਹਦਾ ਭਰਮ ਵੀ ਕੱਢਾਂਗੇ ਤੇ ਜਿਹੜੀਆਂ ਆਪਣੀਆਂ ਮੰਗਾਂ ਵੀ ਮਨਵਾਵਾਂਗੇ।
ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਪੰਜ ਤਰੀਕ ਦਾ ਚੰਡੀਗੜ੍ਹ ਨੂੰ ਜਾਣ ਦਾ ਕਿਸਾਨਾਂ ਨੇ ਇੱਕ ਐਲਾਨ ਕੀਤਾ ਹੋਇਆ ਸੀ। ਉਹ ਸੀਗਾ ਜਿਵੇਂ ਕਿ ਪਹਿਲਾਂ ਬਾਰਾਂ ਅਠਾਰਾਂ ਮੰਗਾਂ ਸੀ, ਜਿਹਦੇ ਵਿੱਚ ਬਾਰਾਂ ਮੰਗਾਂ ਅੱਗੇ ਪੰਜਾਬ ਸਰਕਾਰ ਨਾਲ ਡਿਸਕਸ ਹੋ ਚੁੱਕੀਆਂ, ਜਿਨ੍ਹਾਂ ਤੇ ਸਹਿਮਤੀ ਬਣ ਚੁੱਕੀ ਸੀ, ਤੇ ਛੇ ਮੰਗਾਂ ਹੋਰ ਐਡੀਆਂ ਕੀਤੀਆਂ ਗਈਆਂ ਸੀ ਉਹ 'ਚ। ਜਦੋਂ ਪੰਜ ਤਰੀਕ ਦਾ ਐਲਾਨ ਕੀਤਾ ਤਾਂ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਇੱਕ ਤਿੰਨ ਤਰੀਕ ਦੀ ਚੰਡੀਗੜ੍ਹ ਮੀਟਿੰਗ ਬੁਲਾਈ ਐਸਕੇਐਮ ਦੀ। ਉਹਦੇ ਵਿੱਚ ਐਸਕੇਐਮ ਦੀ ਮੀਟਿੰਗ 'ਚ ਬੁਲਾ ਕੇ ਬਹੁਤ ਵਧੀਆ ਦੋ ਢਾਈ ਘੰਟੇ ਮੀਟਿੰਗ ਚੱਲੀ। ਉਹਦੇ 'ਚ ਨੌ ਮੁੱਦਿਆਂ ਤੇ ਗੱਲਬਾਤ ਵੀ ਹੋ ਚੁੱਕੀ ਸੀ। ਦਸਵਾਂ ਮੁੱਦਾ ਸੀ ਕਾਰਪੋਰੇਟ ਦਾ। ਜਿਵੇਂ ਤੁਹਾਨੂੰ ਪਤਾ ਕਿ ਸਾਡੇ ਕੋਆਪਰੇਟਿਵ ਬੈਂਕ ਆ, ਜਿਹਨੂੰ ਪੀਏਡੀਬੀ ਪੰਜਾਬ ਐਗਰੀਕਲਚਰ ਡਿਵੈਲਪਮੈਂਟ ਕਹਿੰਦੇ ਆ, ਕੋਆਪਰੇਟਿਵ ਬੈਂਕ ਕਹਿੰਦੇ ਆ, ਹੋਰ ਜਿਵੇਂ ਕੋਆਪਰੇਟਿਵ ਸੁਸਾਇਟੀਆਂ ਨੇ, ਕੋਆਪਰੇਟਿਵ ਜਿਵੇਂ ਮਾਰਕਫੈਡ ਆ, ਔਰ ਸਾਡੀਆਂ ਡੇਅਰੀਆਂ ਨੇ, ਇਹਨਾਂ ਤੇ ਗੱਲ ਚੱਲੀ ਜਦੋਂ ਤੇ ਉਦੋਂ ਮੁੱਖ ਮੰਤਰੀ ਸਾਹਿਬ ਭੜਕ ਗਏ, ਕਿਉਂਕਿ ਜਿਹੜੇ ਕੋਆਪਰੇਟਿਵ ਅਦਾਰੇ ਆ ਉਸ ਵੱਲ ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ, ਕਿਉਂਕਿ ਲੋਕਾਂ ਦੇ ਅਦਾਰੇ ਹੁੰਦੇ ਆ, ਲੋਕਾਂ ਦੀ ਭਲਾਈ ਵਾਸਤੇ ਹੁੰਦੇ ਆ। ਇਹ ਨਹੀਂ ਕਿ ਅੱਜ ਵਾਲੀ ਸਰਕਾਰ ਨੇ, ਚਾਹੇ ਪਹਿਲਾਂ ਕੋਈ ਅਕਾਲੀ ਦਲ ਰਿਹਾ ਚਾਹੇ ਕਾਂਗਰਸ ਰਿਹਾ, ਕਿਸੇ ਨੇ ਧਿਆਨ ਨਹੀਂ ਦਿੱਤਾ, ਤੇ ਨਾ ਹੀ ਹੁਣ ਤਿੰਨ ਸਾਲ ਆਮ ਆਦਮੀ ਪਾਰਟੀ ਨੂੰ ਆਈ ਨੂੰ ਹੋ ਗਿਆ, ਇਹਨੇ ਵੀ ਕੋਆਪਰੇਟਿਵ ਅਦਾਰਿਆਂ ਵੱਲ ਕੋਈ ਧਿਆਨ ਨਹੀਂ ਦਿੱਤਾ।
ਧਰਨਾ ਲਾਇਆ ਜਾ ਰਿਹਾ ਹੈ ਜੋ ਗੋਲਡੀ ਕੰਬੋਜ ਹਲਕਾ ਵਿਧਾਇਕ ਪਹੁੰਚਿਆ ਕਿਸਾਨਾਂ ਕੋਲੇ?
ਦੇਖੋ ਜੀ, ਇਹਨਾਂ ਨੂੰ ਪਤਾ ਲੱਗ ਗਿਆ ਸੀ, ਇਹ ਕੱਲ੍ਹ ਤੋਂ ਜਿਹੜੇ ਆਪੋ ਆਪ ਐਮਐਲਏ ਉਹ ਇੱਥੋਂ ਨਿਕਲ ਗਏ ਆ। ਇਹਨਾਂ ਨੂੰ ਪਤਾ ਸੀ ਸਾਡੀਆਂ ਤਰੁੱਟੀਆਂ ਨੇ, ਜੋ ਮੁੱਖ ਮੰਤਰੀ ਹੈ ਸਾਡਾ ਉਹ ਗਲਤ ਕਰ ਰਿਹਾ। ਕਿਸਾਨਾਂ ਨੂੰ ਬਿਨਾਂ ਗੱਲ ਤੋਂ ਪਰੇਸ਼ਾਨ ਕਰਨਾ, ਘਰ ਜਾ ਕੇ ਛਾਪੇਮਾਰੀ ਕਰਨੀ, ਆਪਦੀਆਂ ਮੰਗਾਂ ਨਾ ਮੰਨਣ ਵਾਸਤੇ ਇਹਨਾਂ ਦੇ ਨਾਲ ਧੱਕਾ ਕਰਨਾ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਹੁਣ ਹਰ ਇੱਕ ਐਮਐਲਏ ਦੇ ਅੱਗੇ ਜਿਹੜਾ ਧਰਨਾ ਲਾਇਆ ਜਾਣਾ, ਇਹ ਆਪੋ ਆਪ ਜਿਹੜੇ ਸੀ ਰਾਤੀ ਜਿਹੜੇ ਆ ਉਹ ਆਸੇ-ਪਾਸੇ ਹੋ ਗਏ ਆ।
ਕਿਉਂਕਿ ਜਿਹੜੀ ਸਾਡੀ ਜਿੰਨੀ ਖਬਰ ਹੈ ਤੁਸੀਂ ਆਲ ਇੰਡੀਆ ਤੱਕ ਪਹੁੰਚਾਉਂਦੇ ਹੋ, ਉਸ ਵਾਸਤੇ ਤੁਹਾਡਾ ਧੰਨਵਾਦ। ਤੇ ਮੈਂ ਆਪਣੇ ਵੱਲੋਂ ਤੇ ਸਾਰੀ ਜਥੇਬੰਦੀਆਂ ਵੱਲੋਂ ਐਸ ਵੀਰ ਮਨਜੀਤ ਸਿੰਘ ਦਾ ਵਿਸ਼ੇਸ਼ ਕਰਕੇ ਧੰਨਵਾਦ ਕਰਨਾ, ਕਿਉਂਕਿ ਜਿੱਥੇ ਸਾਡੀ ਜਥੇਬੰਦੀ ਦਾ ਕੋਈ ਪ੍ਰੋਗਰਾਮ ਹੋਵੇ, ਸਭ ਤੋਂ ਪਹਿਲਾਂ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਲਗਾਤਾਰ ਇਹ ਸੇਵਾ ਕਰਦੇ ਨੇ। ਇਹਨਾਂ ਦੀ ਸੇਵਾ ਤੇ ਅਸੀਂ ਖੁਸ਼ ਹੋ ਕੇ ਇਹਨੂੰ ਇਹ ਚਾਹੁੰਦੇ ਹਾਂ ਵੀ ਸ਼ਾਬਾਸ਼ ਦਿੱਤੀ ਜਾਏ, ਕਿਉਂਕਿ ਇਹ ਸਾਡਾ ਵੀਰ ਸੇਵਾਦਾਰ ਹੈ ਤੇ ਸੇਵਾ ਕਰਦਾ ਰਹੇ। ਪਰਮਾਤਮਾ ਇਹਨੂੰ ਖੁਸ਼ ਰੱਖੇ। ਧੰਨਵਾਦ ਜੀ ਤੁਹਾਡਾ ਸਾਰਾ।
ਭਗਵੰਤ ਮਾਨ ਜੀ ਕਿਸੇ ਤਰ੍ਹਾਂ ਵੀ ਇਸ ਤਖਤ ਦੇ ਲਾਇਕ ਨਹੀਂ ਹੈਗੇ, ਜੋ ਕਿ ਪਹਿਲਾਂ ਚੁਟਕਲੇ ਸੁਣਾ ਸੁਣਾ ਕੇ ਤੇ ਲੋਕਾਂ ਨੂੰ ਭਰਮਾਉਂਦੇ ਸੀ। ਲੋਕਾਂ ਨੂੰ ਭਰਮਾ ਕੇ ਚੁਟਕਲਿਆਂ ਦੇ ਵਿੱਚੋਂ ਹੀ ਲੋਕਾਂ ਨੂੰ ਮਗਰ ਲਾ ਕੇ ਤੇ ਲੋਕਾਂ ਨੇ ਇੰਨਾ ਇੰਨਾ ਕੁ ਇਹਨਾਂ ਨੂੰ ਸਾਥ ਦਿੱਤਾ ਕਿ ਉਹ ਮੁੱਖ ਮੰਤਰੀ ਦੀ ਅਹੁਦੇ ਤੱਕ ਪਹੁੰਚ ਗਏ। ਤੇ ਹੁਣ ਉਹ ਕਿਸੇ ਤਰ੍ਹਾਂ ਵੀ ਪੰਜਾਬ ਦੇ ਕਿਸਾਨਾਂ ਦੇ ਨਾਲ ਕਿਸੇ ਤਰ੍ਹਾਂ ਕੋਈ ਗੱਲਬਾਤ ਕਰਕੇ ਕੋਈ ਮਸਲਾ ਹੱਲ ਨਹੀਂ ਕਰਨਾ ਚਾਹੁੰਦੇ, ਜੋ ਕਿ ਪੰਜਾਬ ਦੇ ਕਿਸਾਨ ਜਥੇਬੰਦੀਆਂ ਦੇ ਬਜ਼ੁਰਗ ਆਗੂ ਪੰਜਾਬ ਦੀਆਂ ਮੰਗਾਂ ਵਾਸਤੇ ਭਗਵੰਤ ਮਾਨ ਦੇ ਨਾਲ ਮੀਟਿੰਗ ਕਰ ਰਹੇ ਸਨ, ਪਰ ਭਗਵੰਤ ਮਾਨ ਜੀ ਨੇ ਉਹਨਾਂ ਬਜ਼ੁਰਗਾਂ ਦਾ ਸਤਿਕਾਰ ਨਾ ਕਰਦਿਆਂ ਹੋਇਆਂ ਉਹਨਾਂ ਦੀ ਇੱਕ ਹਿਸਾਬ ਤੇ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਭਗਵੰਤ ਮਾਨ ਜੀ, ਇਹ ਤੁਹਾਡੇ ਵਾਸਤੇ ਕਿਸੇ ਤਰ੍ਹਾਂ ਦਾ ਵੀ ਚੰਗਾ ਸੰਕੇਤ ਨਹੀਂ ਹੈ। ਤੁਸੀਂ ਥੋੜ੍ਹਾ ਜਿਹਾ ਸੋਚੋ ਕਿ ਪੰਜਾਬੀਆਂ ਨੇ ਤੁਹਾਨੂੰ ਕੀ ਨਹੀਂ ਦਿੱਤਾ। ਤੁਹਾਨੂੰ ਜਿੰਨੇ ਐਮ ਐਲ ਏ ਪੰਜਾਬੀਆਂ ਨੇ ਦਿੱਤੇ ਨੇ, ਇੰਨੇ ਅੱਜ ਤੱਕ ਕਿਸੇ ਵੀ ਪਾਰਟੀ ਨੂੰ ਨਹੀਂ ਦਿੱਤੇ। ਸੋ ਤੁਸੀਂ ਪੰਜਾਬੀਆਂ ਦੇ ਸਤਿਕਾਰ ਦਾ ਕੀ ਮੁੱਲ ਮੋੜਿਆ ਹੈ? ਸਾਡੀਆਂ ਜਾਇਜ਼ ਮੰਗਾਂ ਜਾਇਜ਼ ਮੰਗਾਂ ਨਾ ਮੰਨਣ ਦੇ ਕਰਕੇ ਵੀ ਤੇ ਸਾਡੇ ਬਜ਼ੁਰਗ ਆਗੂਆਂ ਦਾ ਨਿਰਾਦਰ ਕੀਤਾ ਹੈ। ਸੋ ਇਸ ਵਾਸਤੇ ਸਭ ਤੋਂ ਪਹਿਲਾਂ ਭਗਵੰਤ ਮਾਨ ਜੀ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ।
ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਡੇ ਪੱਤਰਕਾਰਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਹੜੀ ਸਾਡੀ ਇਸ ਆਵਾਜ਼ ਨੂੰ ਤੁਸੀਂ ਉੱਪਰ ਤੱਕ ਪਹੁੰਚਾਉਂਦੇ ਹੋ, ਇਸ ਲਈ ਤੁਹਾਡਾ ਧੰਨਵਾਦ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਭਗਵੰਤ ਮਾਨ ਜੀ ਦੇ ਨਾਲ ਸਾਡੀ ਜਿਹੜੀ ਮੀਟਿੰਗ ਸੀ ਪੰਜ ਤਰੀਕ ਦੀ, ਪੰਜ ਤਰੀਕ ਤੋਂ ਪਹਿਲਾਂ ਹੀ ਇਹਨਾਂ ਨੇ, ਮੈਂ ਘਰ ਦੇ ਵਿੱਚ ਸੁੱਤਾ ਹੋਇਆ ਸੀਗਾ, ਘਰ ਦੇ ਵਿੱਚੋਂ ਮੈਨੂੰ ਚੁੱਕ ਕੇ ਤੇ ਥਾਣੇ ਲੈ ਗਏ ਸੀਗੇ। ਥਾਣੇ ਜਾ ਕੇ ਇਹਨਾਂ ਨੇ ਮੇਰੇ ਨਾਲ ਉੱਥੇ ਦੁਰਵਿਵਹਾਰ ਤਾਂ ਨਹੀਂ ਕੀਤਾ, ਪਰੰਤੂ ਮੈਨੂੰ ਉੱਥੇ ਜਲੀਲ ਕੀਤਾ ਗਿਆ। ਮੈਂ ਕੱਪੜੇ ਵੀ ਨਹੀਂ ਕੋਈ ਪਾਏ ਹੋਏ ਸੀਗੇ, ਮੈਂ ਸਾਦੇ ਕੱਪੜੇ ਪਾ ਕੇ ਬੈਠਾ ਸੀਗਾ। ਰਾਤ ਸੁੱਤੇ ਹੁੰਦਾ ਤਾਂ ਸਾਦੇ ਕੱਪੜੇ ਹੁੰਦੇ ਨੇ, ਇਸ ਵਾਸਤੇ ਮੈਨੂੰ ਲੈ ਗਏ। ਫਿਰ ਵੈਰੋਕਾ ਥਾਣੇ ਦੇ, ਵੈਰੋਕਾ ਜਿਹੜਾ ਸੀ ਨਾ ਥਾਣੇ ਵਿੱਚ ਲੈ ਗਏ। ਉਸ ਤੋਂ ਬਾਅਦ ਵੈਰੋਕਾ ਮੰਤਰੀ ਆਣਾ ਸੀਗਾ, ਇਹਨਾਂ ਨੇ ਉੱਥੋਂ ਡਰਦੇ ਹੋਏ ਉੱਥੋਂ ਚੱਕ ਕੇ ਜਲਾਲਾਬਾਦ ਸ਼ਿਫਟ ਕਰ ਦਿੱਤਾ, ਕਿਉਂਕਿ ਵੀ ਇੱਥੇ ਕਿਸਾਨ ਇਕੱਠੇ ਹੋ ਕੇ ਕਿ ਸਾਡੇ ਪ੍ਰਦਰਸ਼ਨ ਕਰਨਗੇ ਔਰ ਸਾਡੇ ਵਿੱਚ ਕੋਈ ਨਾ ਕੋਈ ਵਿਘਨ ਪੈਦਾ ਕਰਨਗੇ। ਇਹਨਾਂ ਨੇ ਸਾਨੂੰ ਜਦੋਂ ਇੱਥੇ ਥਾਣੇ ਵਿੱਚ ਪਤਾ ਲੱਗਿਆ ਕਿ ਸਾਡੇ ਸਾਥੀ ਨੂੰ ਚੁੱਕ ਕੇ ਲੈ ਗਏ ਨੇ, ਜਿਉਂ ਜਿਉਂ ਪਤਾ ਲੱਗਿਆ ਠੀਕ ਹੈ, ਲੋਕਾਂ ਨੇ ਦਬਾਅ ਪਾ ਕੇ ਫਿਰ ਸਾਨੂੰ ਜਿਹੜਾ ਸੀ ਉਹਨਾਂ ਨੇ ਛੱਡਣਾ ਪੈ ਗਿਆ। ਦੂਸਰੇ ਦਿਨ ਵੀ ਸਾਡੇ ਘਰ ਪੁਲਿਸ ਆਈ ਔਰ ਕਹਿੰਦੀ ਕਿ ਕਿੱਥੇ ਨੇ, ਪਰੰਤੂ ਮੈਂ ਘਰ ਨਹੀਂ ਸਾਂ। ਦੂਜੇ ਦਿਨ ਹੀ ਪੁਲਿਸ ਨੇ ਸਾਡੇ ਤੇ ਤਸ਼ੱਦਦ ਕਰਨਾ ਸੀ, ਚੁੱਕ ਕੇ ਲਿਜਾਣਾ ਸੀ, ਕੋਈ ਨਾ ਕੋਈ ਸਾਡੇ ਨਾਲ ਵਿਹਾਰ ਕਰਦੇ। ਇਸ ਵਾਸਤੇ ਜੋ ਅਸੀਂ ਗਏ ਆ, ਰਸਤੇ ਦੇ ਵਿੱਚ ਅਸੀਂ ਲੁਧਿਆਣੇ ਤੱਕ ਪਹੁੰਚ ਗਏ ਸੀਗੇ। ਅਸੀਂ ਲੁਧਿਆਣੇ ਤੱਕ ਰੋਕਾਂ ਤੋੜ ਕੇ ਗਏ ਆ, ਪਰੰਤੂ ਉਸ ਤੋਂ ਅੱਗੇ ਬਹੁਤ ਜ਼ਿਆਦਾ ਪੁਲਿਸ ਲੱਗੀ ਹੋਈ ਸੀ, ਕਿਉਂਕਿ ਸਾਡੇ ਆਗੂਆਂ ਦਾ ਹੁਕਮ ਸੀ ਜਿੱਥੇ ਤੁਹਾਨੂੰ ਰੋਕਣ ਅਸੀਂ ਉੱਥੇ ਹੀ ਬੈਠ ਜਾਣਾ ਹੈ। ਅਸੀਂ ਇੱਕ ਸਾਈਡ ਤੇ ਬੈਠ ਕੇ ਬੜਾ ਪ੍ਰਦਰਸ਼ਨ ਕੀਤਾ ਔਰ ਹੁਣ ਪੰਦਰਾਂ ਤਰੀਕ ਨੂੰ ਸਾਡੀ ਸੰਯੁਕਤ ਮੋਰਚੇ ਦੀ ਜਿਹੜੀ ਮੀਟਿੰਗ ਹੈ, ਉਸ ਦੇ ਵਿੱਚ ਜੋ ਫੈਸਲਾ ਹੋਵੇਗਾ ਅਸੀਂ ਉੱਥੇ ਫੁੱਲ ਚੜਾਵਾਂਗੇ। ਚਾਹੇ ਭਗਵੰਤ ਮਾਨ ਕਿੰਨੀਆਂ ਵੀ ਰੋਕਾਂ ਕਿਉਂ ਨਾ ਲਾ ਲਵੇ, ਇਹ ਪੰਜਾਬ ਦੇ ਸਾਥੀ ਜਿਹੜੇ ਨੇ ਇਹ ਚੰਡੀਗੜ੍ਹ ਜਾ ਕੇ ਰਹਿਣਗੇ। ਚੰਡੀਗੜ੍ਹ ਸਾਡਾ ਹੈ, ਸਾਡੀ ਰਾਜਧਾਨੀ ਹੈ, ਅਸੀਂ ਆਪਦੀ ਰਾਜਧਾਨੀ ਦੇ ਵਿੱਚ ਜਾਵਾਂਗੇ ਔਰ ਉੱਥੇ ਪ੍ਰਦਰਸ਼ਨ ਕਰਾਂਗੇ ਔਰ ਭਗਵੰਤ ਮਾਨ ਨੂੰ ਹੱਥਾਂ ਪੈਰਾਂ ਦੀ ਪਾ ਦੇਵਾਂਗੇ। ਸੋ ਇੰਨਾ ਕਹਿੰਦਾ ਧੰਨਵਾਦ।